ਹੱਸਦੇ ਵਸਦੇ ਪਰਿਵਾਰਾਂ ਦੇ ਵਿੱਚ ਉਦੋਂ ਦਰਾਰ ਪੈਂਦੀ ਹੈ ਜਦੋਂ ਕੋਈ ਤੀਜਾ ਦਾਖਲ ਹੁੰਦਾ। ਇਸੇ ਹੀ ਤਰ੍ਹਾਂ ਦਾ ਮਾਮਲਾ ਇੱਕ ਪਿੰਡ ਸੋਹੀਆਂ ਖੁਰਦ ਬਟਾਲਾ ਰੋਡ ਤੋਂ ਵੇਖਣ ਨੂੰ ਮਿਲਿਆ। ਭੈਣ ਸਾਡੇ ਨਾਲ ਆ। ਮਾਮਲਾ ਕੁੱਟਮਾਰ ਦਾ ਹੈ। ਪਰਿਵਾਰ ਦੇ ਵਿੱਚ ਕੀ ਹੋਇਆ, ਕੁੱਟਮਾਰ ਕਿਉਂ ਹੋਈ, ਸਾਰਾ ਭੈਣ ਦੇ ਕੋਲੋਂ ਜਾਣਦੇ ਆ। ਹੱਥ ਦੇ ਵਿੱਚ ਚੂੜਾ, ਨਵਾਂ ਨਵਾਂ ਵਿਆਹ ਹੋਇਆ ਲੱਗਦਾ। ਭੈਣ, ਕੀ ਗੱਲ ਹੋਈ ਆ?
ਸਰ, ਮੈਨੂੰ ਸਹੁਰੇ ਪਰਿਵਾਰ ਤੋਂ ਬਹੁਤ ਕੁੱਟਮਾਰ ਕੀਤੀ ਜਾਂਦੀ ਹੈ। ਮੇਰੇ ਘਰ ਵਾਲੇ ਦਾ ਨਾਂ ਗੌਰਵ ਹੈ, ਜਠਾਣੀ ਦਾ ਨਾਂ ਸੁਮਨਦੀਪ ਹੈ। ਮੇਰਾ ਪਿੰਡ ਪਿੱਛੋਂ ਪਤਾਪੁਰ ਹੈ, ਸਹੁਰਿਆਂ ਦਾ ਪਿੰਡ ਹੈਗਾ ਸੋਹੀਆਂ ਖੁਰਦ। ਅਤੇ ਮੈਨੂੰ ਬਹੁਤ ਕੁੱਟਮਾਰ ਕਰਦੇ ਆ ਸਰ। ਅਤੇ ਮੈਨੂੰ ਤਿੰਨ ਮਹੀਨੇ ਆ ਬੇਬੀ ਹੋਣ ਵਾਲਾ, ਕਹਿੰਦੇ ਕਿ ਬੇਬੀ ਵੀ ਗਰਾ ਅਸੀਂ ਤੈਨੂੰ ਵੀ ਨਹੀਂ ਰੱਖਣਾ, ਬੇਬੀ ਵੀ ਨਹੀਂ ਰੱਖਣਾ। ਅਤੇ ਸਰ, ਮੇਰੇ ਨਾਲ ਬਹੁਤ ਕੁੱਟਮਾਰ ਕਰਦੇ। ਅਸੀਂ ਬਹੁਤ ਗ- ਗਰੀਬ ਪਰਿਵਾਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੇ ਸਾਰੇ ਸਹੁਰੇ ਪਰਿਵਾਰ ਦੇ ਸਾਰੇ ਸਹੁਰੇ, ਸੱਸ ਸਭ ਮੈਨੂੰ ਮਾਰਦੇ ਕੁੱਟਦੇ ਆ। ਮੈਨੂੰ ਇਨਸਾਫ ਚਾਹੀਦਾ ਕਿ ਉਹਨਾਂ ਤੇ ਪਰਚੇ ਹੋ ਸਕਣ ਜਿੱਥੇ ਉਹਨਾਂ ਨੇ ਮੈਨੂੰ ਕੁੱਟਿਆ ਮਾਰਿਆ। ਮੈਨੂੰ ਇਹ ਆ ਕਿ ਮੇਰੇ ਸਹੁਰੇ ਪਰਿਵਾਰ ਉੱਥੇ ਵੀ ਜਾਇਆ ਜਾਵੇ ਮੇਰੇ ਨਾਲ। ਤੇ ਪਿੰਡ ਵਾਲੇ ਵੀ
ਕਾਰਨ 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 ਕੀ ਆ ਕੁੱਟਮਾਰ ਦਾ? ਕੁੱਟਮਾਰ ਕਰਦੇ ਕਿਉਂ ਆ? ਕਿਉਂ ਲੜਾਈ ਪੈਂਦੀ ਹੈ ਘਰ 'ਚ?
ਕਿ ਮੇਰਾ ਘਰ ਵਾਲਾ ਕਹਿੰਦਾ ਕਿ ਮੈਂ ਤੈਨੂੰ ਨਹੀਂ ਰੱਖਣਾ, ਮੈਂ ਆਪਣੀ ਭਰਜਾਈ ਸੁਮਨਦੀਪ ਨੂੰ ਰੱਖਣਾ ਹੈ। ਇਸ ਕਰਕੇ ਉਹ ਮੈਨੂੰ ਕੁੱਟਮਾਰ ਕਰਦਾ ਹੈ ਕਿ ਤੂੰ ਇੱਥੋਂ ਚਲੀ ਜਾ, ਮੈਂ ਤੈਨੂੰ ਨਹੀਂ ਰੱਖਣਾ। ਤੇ ਬਹੁਤ ਜ਼ਿਆਦਾ ਪਹਿਲਾਂ ਆਪ ਕੁੱਟਮਾਰ ਕਰਦਾ ਸੀ, ਹੁਣ ਉਹਦੇ ਕੋਲੋਂ ਕੁਟਵਾਉਂਦਾ ਆ ਤੇ ਫਿਰ ਸਾਰੇ ਘਰ ਦੇ ਕੁੱਟਮਾਰ ਕਰਦੇ ਆ।
ਅਕਸਰ ਜਦੋਂ ਘਰ ਦੇ ਵਿੱਚ ਲੜਾਈ ਹੁੰਦੀ ਆ ਤਾਂ ਜਨਾਨੀਆਂ ਇੱਕ ਦੂਸਰੇ ਦਾ ਨਾਂ ਜ਼ਰੂਰ ਲੈਂਦੀਆਂ। ਤੁਸੀਂ ਵੀ ਕਿਤੇ ਜਾਣਬੁੱਝ ਕੇ ਜਠਾਣੀ ਦਾ ਨਾਂ ਤੇ ਨਹੀਂ ਲੈ ਰਹੇ? ਤੁਹਾਨੂੰ ਪੱਕਾ ਪਤਾ ਕਿ ਉਹਨਾਂ ਦੇ ਵਿੱਚ ਕੋਈ ਰਿਲੇਸ਼ਨ ਹੈ?
ਹਾਂਜੀ ਸਰ, ਮੈਂ ਉਹਨਾਂ ਨੂੰ ਦੇਖਿਆ ਵੀ ਹੈ ਦੋ ਤਿੰਨ ਵਾਰੀ। ਇਸ ਕਰਕੇ ਹੀ ਉਹ ਮੈਨੂੰ ਕੁੱਟ ਮਾਰ ਰਹੇ ਕਰ ਰਹੇ ਆ ਕਿ ਇਹਨੇ ਸਾਨੂੰ ਦੇਖਿਆ ਹੈ, ਕਿਉਂਕਿ ਮੈਂ ਆਪਣੇ ਘਰ ਨਹੀਂ ਦੱਸਦੀ ਰਹੀ। ਅਸੀਂ ਬਹੁਤ ਗਰੀਬ ਪਰਿਵਾਰ ਹੈ, ਮੈਂ ਆਪਣੇ ਪਿੱਛੇ ਨਹੀਂ ਦੱਸ ਰਹੀ ਕਿਉਂਕਿ ਅੱਜ ਬਹੁਤ ਜ਼ਿਆਦਾ ਮੇਰੇ ਨਾਲ ਧੱਕਾ ਹੋਇਆ। ਇਸ ਕਰਕੇ ਮੈਂ ਆਪਣੇ ਫੈਮਿਲੀ ਬੁਲਾਈ ਆ, ਉਹਨਾਂ ਨੂੰ ਦੱਸਿਆ ਹੈ। ਅਸੀਂ ਥਾਣੇ ਵਿੱਚ ਕੱਲ੍ਹ ਮੇਰਾ ਫੈਸਲਾ ਹੋਇਆ ਆ। ਫੈਸਲੇ ਤੋਂ ਬਾਅਦ ਸਰਪੰਚ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਅਤੇ ਉਹਦੇ ਤੋਂ ਬਾਅਦ ਵੀ ਮੈਨੂੰ ਕੁੱਟਮਾਰ ਕੀਤੀ ਗਈ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਪਰਿਵਾਰ ਤੁਹਾਡਾ ਤੁਹਾਡੇ ਨਾਲ ਆਇਆ, ਕੁੱਟਮਾਰ ਹੋਈ ਆ। ਜਿੱਥੇ ਕੁੱਟਮਾਰ ਹੋਈ ਆ, ਮੁਹੱਲੇ ਦੇ ਵਿੱਚ ਲੋਕਾਂ ਨੂੰ ਪਤਾ ਤੁਹਾਡੇ ਨਾਲ ਕੁੱਟਮਾਰ ਹੋਈ ਆ?
ਹਾਂਜੀ, ਸਾਰੇ ਲਾਗੇ ਸੀ, ਪਰ ਮਹੱਲੇ ਵਾਲੇ ਵੀ ਉਹਨਾਂ ਦੇ ਨਾਲ ਰਲੇ। ਉਹ ਕਹਿੰਦੇ ਆ ਕਿ ਇਹਨੂੰ ਕਿਸੇ ਨੇ ਵੀ ਕੁਛ ਨਹੀਂ ਕਿਹਾ, ਮਹੱਲੇ ਵਾਲੇ ਕਿਸੇ ਨੇ ਨਹੀਂ ਛਡਾਇਆ। ਮੇਰਾ ਜੇਠ ਹੈਂਡੀਕੈਪ, ਉਹ ਵੀ ਲਾਗੇ ਸੀ, ਉਹਨੇ ਵੀ ਮੈਨੂੰ ਛਡਾਇਆ ਨਹੀਂ ਜਦੋਂ ਮੇਰੇ ਨਾਲ ਕੁੱਟਮਾਰ ਹੋ ਰਹੀ ਸੀ।
ਤੁਸੀਂ ਅਹ, ਪੁਲਿਸ ਨੂੰ ਇਤਲਾਹ ਕੀਤੀ ਸੀ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ?
ਹਾਂਜੀ, ਮੈਂ ਇੱਥੇ ਆਈ ਸੀ ਸਵੇਰੇ, ਦਰਖਾਸਤ ਦਿੱਤੀ ਆ ਕੇ, ਪਰ ਮੇਰੀ ਕੋਈ ਸੁਣਾਈ ਨਹੀਂ ਹੋ ਰਹੀ। ਮੈਂ ਬਹੁਤ ਟਾਈਮ ਦੀ ਆਈ, ਮੈਂ ਸਵੇਰ ਦੀ ਇੱਥੇ ਆਈ ਹੋਈ ਹਾਂ ਸਰ।
ਮੇਰੀ ਮਾਸੀ ਸੱਸ ਵੀ ਆ, ਉਹ ਵੀ ਨਾਲ ਸੀਗੇ, ਉਹਨਾਂ ਨੇ ਵੀ ਮੈਨੂੰ ਕੁੱਟਮਾਰ ਕੀਤੀ ਹੈ।
ਕੀ ਮੰਗ ਕਰਦੇ ਹੁਣ, ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦੀ ਸਰ ਉਹਨਾਂ ਤੇ ਪਰਚੇ ਹੋ ਜਾਣ ਸਾਰੇ ਟੱਬਰ ਤੇ।
ਵਾਕਿਆ ਹੀ ਜੋ ਤੁਸੀਂ ਗੱਲਾਂ ਕਹਿ ਰਹੇ ਹੋ ਕੁੱਟਮਾਰ ਨੂੰ ਲੈ ਕੇ ਸੱਚ ਆ? ਕਿਤੇ ਕੱਲ ਨੂੰ ਇਹ ਤਾਂ ਨਹੀਂ ਤੁਸੀਂ ਹੁਣ ਇਲਜ਼ਾਮ ਲਾ ਰਹੇ ਹੋ, ਇਹ ਗੱਲ ਤੁਹਾਡੇ ਤੇ ਭਾਰੂ ਪੈ ਜੇ ਕੱਲ ਨੂੰ?
ਨਹੀਂ ਸਰ, ਮੈਂ ਕੋਈ ਇਲਜ਼ਾਮ ਨਹੀਂ ਲਾ ਰਹੀ, ਜੋ- ਜੋ ਹੈਗਾ ਸਭ ਕੁਝ ਸੱਚ ਹੈਗਾ ਹੈ।
ਤੁਸੀਂ ਮਾਂ ਹੋ ਇਹਨਾਂ ਦੀ?
ਹਾਂਜੀ ਸਰ, ਮੈਂ ਇਹਦੀ ਮੰਮੀ ਆ। ਅਸੀਂ ਪਿੰਡ ਪ੍ਰਤਾਪਪੁਰ ਤੋਂ ਆ, ਨਵੀਂ ਜੇਲ੍ਹ ਲਾਗੋਂ ਝਬਾਲ ਰੋਡ ਆ। ਖੁਦ ਇਹਨੇ ਇਹਨਾਂ ਨੇ ਜਦੋਂ ਕੁੱਟਮਾਰ ਕੀਤੀ ਹੈ, ਇਹਨੇ ਸਾਨੂੰ ਫੋਨ ਕੀਤਾ ਰੋਂਦੀ ਰੋਂਦੀ ਨੇ ਸਰਪੰਚ ਦੇ ਘਰ ਜਾ ਕੇ। ਇਹ ਬਿਨ ਚੁੰਨੀ ਤੋਂ ਤੇ ਬਿਨ ਚੱਪਲ ਤੋਂ ਸਰਪੰਚ ਦੇ ਘਰ ਛੁੱਟ ਕੇ ਗਈ ਆ ਉਹਨਾਂ ਦੋਨਾਂ ਜਾਣੀਆਂ ਕੋ। ਇੱਕ ਨੇ ਇਹਦੀਆਂ ਚੁੰਨੀ ਦੇ ਨਾਲ ਬਾਹਾਂ ਬੰਨੀਆਂ ਸੀ ਤੇ ਦੂਜੀ ਨੇ ਇਹਨੂੰ ਗਲੋਂ ਫੜਿਆ ਸੀ। ਇਹਨਾਂ ਨੇ ਜਦੋਂ ਕੁੱਟਮਾਰ ਕੀਤੀ, ਇਹਨੂੰ ਵਿਹੜੇ ਦੇ ਵਿੱਚ ਖਿੱਚਿਆ ਵਾ ਵਾਲਾਂ ਤੋਂ ਫੜ ਫੜ ਕੇ। ਮੇਰੀ ਧੀ ਦੇ ਇਸ ਤਰ੍ਹਾਂ ਵਾਲ ਖਿਲਰੇ ਸੀ। ਤੁਸੀਂ ਲਾਗੇ ਜਾ ਕੇ ਪੁੱਛ ਸਕਦੇ ਆਂਢ ਗੁਆਂਢ ਵੀ ਸਰਪੰਚ ਦੇ ਕਿ ਉਹ ਵੀ ਇਹ ਗੱਲ ਕਹਿਣਗੀਆਂ ਜੱਟੀਆਂ ਕਿ ਹਾਂ, ਇਹ ਗੱਲ ਹੋਈ ਆ ਵੀ ਅਸੀਂ ਬਿਨ ਚੁੰਨੀ ਤੋਂ ਬਿਨ ਚੱਪਲ ਤੋਂ ਛੁੱਟ ਕੇ ਕੁੜੀ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਕੋਲੋਂ ਆਈ ਆ। ਹੋ ਸਕਦਾ ਇਹ ਅੱਜ ਮੇਰੀ ਬੱਚੀ ਨੂੰ ਜਾਨੋਂ ਹੀ ਮਾਰ ਦੇਣ ਦੇ ਸੀ ਵੀ ਸਾਨੂੰ ਇਹੀ ਲੱਗਦਾ ਵਾ ਕਿ ਜੇ ਛੁੱਟ ਨਾ ਸਕਦੀ ਕਿ ਛੁੱਟ ਗਈ ਆ, ਪਤਾ ਨਹੀਂ ਕੀ ਇਹਦੀ ਕਿਸਮਤ ਚੰਗੀ ਸੀ, ਇਹ ਛੁੱਟ ਗਈ ਆ, ਨਹੀਂ ਤੇ ਉਹਨਾਂ ਨੇ ਅੱਜ ਇਹਨੂੰ ਇਹਦੀ ਹੱਤਿਆ ਕਰ ਦੇਣੀ ਸੀਗੀ ਸੁਮਨਦੀਪ ਨੇ ਤੇ ਉਹਦੀ ਮਾਸੀ ਨੇ।
ਤੁਸੀਂ ਜਿੱਦਾਂ ਤੁਹਾਡੀ ਹੁਣ ਬੇਟੀ ਇਲਜ਼ਾਮ ਲਾ ਰਹੀ ਹੈ ਕਿ ਮੇਰੇ ਘਰ ਵਾਲੇ ਦੇ ਜਿਹੜੇ ਸਬੰਧ ਆ ਜਠਾਣੀ ਦੇ ਨਾਲ ਹੀ ਇਹਨਾਂ ਦੀ, ਆਪਣੀ ਭਰਜਾਈ ਦੇ ਨਾਲ ਹੀ, ਉਹ ਗਲਤ ਆ।
ਹਾਂਜੀ,
ਤੁਸੀਂ ਕਦੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਸਮਝਾਇਆ ਸੀ ਸਰ। ਅਸੀਂ ਉਹਨੂੰ ਫੋਨ ਤੇ ਬੜਾ ਸਮਝਾਉਂਦੇ ਰਹੇ ਹਾਂ ਵੀ ਗੋਰੇ, ਕਦੀ ਵੀ ਕੋਈ ਨਹੀਂ ਬਣਦਾ ਹੁੰਦਾ, ਚਲੋ ਤੂੰ ਸਾਡਾ ਬੱਚਾ ਵਾ, ਅਸੀਂ ਤੈਨੂੰ ਧੀ ਦੇ ਕੇ ਪੁੱਤ ਸੇੜਿਆ ਵਾ, ਤੂੰ ਸਾਡੇ ਨਾਲ ਇੱਦਾਂ ਨਾ ਕਰ, ਕਿਉਂਕਿ ਅਸੀਂ ਵੀ ਗਰੀਬ ਬੰਦੇ ਆ, ਤੈਨੂੰ ਮੇਰੇ ਘਰ ਦੇ ਹਾਲਾਤਾਂ ਦਾ ਵੀ ਪਤਾ ਵਾ। ਮੇਰਾ ਇੱਕ ਕਮਰਾ ਇੱਕੋ ਬਾਲਿਆਂ ਵਾਲੀ ਛੱਤ ਆ, ਜਦੋਂ ਮੀਂਹ ਆਉਂਦਾ ਉਹ ਇੰਨਾ ਚੋਂਦਾ ਵਾ ਕਿ ਕੀ ਕਹਿਣ ਦੀ ਗੱਲ ਕਿ ਅਸੀਂ ਕੁਛ ਨਹੀਂ ਕਰ ਸਕਦੇ। ਤੇ ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਕਿ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਪਰਚੇ ਕੀਤੇ ਜਾਣ ਜਿਹੜੇ ਸਾਨੂੰ ਇੰਨਾ ਤੰਗ ਕਰ ਰਹੇ ਆ।
ਰੋਵੋ ਨਾ, ਕੋਈ ਗੱਲ ਨਹੀਂ। ਅਗਰ ਦੁੱਖ ਦੀ ਘੜੀ ਆ ਤਾਂ ਰੱਬ ਆਪ ਕਿਸੇ ਇਨਸਾਨ ਦੇ ਰੂਪ ਵਿੱਚ ਤੁਹਾਡੀ ਮਦਦ ਕਰਨ ਆਏਗਾ। ਤੁਸੀਂ ਬਾਪ ਹੋ ਇਹਨਾਂ ਦੇ?
ਇਸੇ ਗੱਲੋਂ ਹੀ ਭਾਜੀ ਇਹਨਾਂ ਦੀ ਲੜਾਈ ਹੁੰਦੀ ਜੇ, ਹੋਰ ਕੋਈ ਮਸਲਾ ਨਹੀਂ ਜੀ। ਇਸੇ ਗੱਲੋਂ ਕੁੜੀ ਜਦੋਂ ਕਹਿੰਦੀ ਆ ਤੇ ਰਹਿਣਾ ਆ, ਉਹ ਕੁੱਟਮਾਰ ਕਰ ਦਿੰਦਾ।
ਮੁੰਡਾ ਕਰਦਾ ਕੀ ਹੈ?
ਮੁੰਡਾ ਸਿਲੰਡਰਾਂ ਦਾ ਕੰਮ ਕਰਦਾ ਜੀ।
ਮਤਲਬ ਇੰਨੇ ਜੋਗਾ ਹੈਗਾ ਕਿ ਤੁਹਾਡੀ ਕੁੜੀ ਨੂੰ ਕਮਾ ਕੇ ਖਵਾ ਸਕੇ?
ਕਮਾ ਕੇ ਖਵਾਉਂਦਾ, ਏਡੀ ਗੱਲ ਨਹੀਂ ਹੈਗੀ, ਝੂਠ ਨਹੀਂ ਬੋਲਦੇ, ਜਿਹੜੀ ਗੱਲ ਸੱਚ ਹੀ ਸੱਚ ਹੀ ਕਵਾਂਗੇ। ਇਹ ਗੱਲੋਂ ਰਹਿਣ ਦਿੰਦਾ, ਜਦੋਂ ਉਹਨਾਂ ਦੇ ਮਗਰ ਲੱਗ ਜਾਂਦਾ ਉਹ ਸਾਰੇ ਇਕੱਠੇ ਫਿਰ ਹੋ ਜਾਂਦੇ ਆ, ਫਿਰ ਇਹਨੂੰ ਮਾਰ ਕੁੱਟ ਕਰਦੇ ਆ।
ਹੁਣ ਤੁਸੀਂ ਆਏ ਹੋ, ਬਾਪ ਧੀ ਦਾ ਦਾ ਦੁੱਖ ਹੁੰਦਾ ਹੀ ਆ। ਕੀ ਮੰਗ ਕਰਦੇ ਹੋ? ਕੀ ਹੁਣ ਤੁਹਾਡਾ ਅੰਤਿਮ ਫੈਸਲਾ ਕੀ ਹੋਊਗਾ ਹੁਣ?
ਅਸੀਂ ਇਹੋ ਹੀ ਆਨੇ ਸਾਨੂੰ ਇਨਸਾਫ ਮਿਲ ਜੇ, ਇਹਨਾਂ ਤੇ ਪਰਚੇ ਹੋਣੇ ਚਾਹੀਦੇ ਆ।
ਅਗਰ ਇਨਸਾਫ ਨਹੀਂ ਮਿਲਦਾ ਤੇ ਫਿਰ?
ਫਿਰ ਮਹਾਰਾਜ ਵੇਖੋ ਜੋ ਹੋਊਗਾ ਮਹਾਰਾਜ ਆਪੇ ਕਰੂਗਾ, ਸਾਫ ਤੇ ਲਾਵਾਂਗੇ ਜ਼ਰੂਰ।
ਗਰੀਬ ਬੰਦੇ, ਸਾਡਾ ਤੇ ਰੱਬ ਸਾਥ ਦੇਣ ਵਾਲਾ ਵਾ।
ਹਾਂਜੀ,
ਜੇ ਅਸੀਂ ਚਾਹੀਏ ਤੇ ਸਾਡਾ ਕੋਈ ਵੀ ਸਾਥ ਨਹੀਂ ਦੇਣ ਜੋਗਾ। ਮੇਰਾ ਭੈਣ ਭਰਾ ਵੀ ਨਹੀਂ ਇੰਨੇ ਜੋਗੇ ਹੈਗੇ। ਮੈਂ ਹੀ ਬਹੁਤ ਗਰੀਬ ਕਰਦੇ ਆ ਕਿ ਇਹਨਾਂ ਸਾਡੀ ਗਰੀਬੀ ਦਾ ਫਾਇਦਾ ਉਠਾਉਣ ਡਏ ਆ ਕਿ ਇਹਦੇ ਮਗਰ ਕੋਈ ਨਹੀਂ ਆਉਣਾ, ਇਹ ਨਹੀਂ ਇੰਨੇ ਜੋਗੇ ਹੈਗੇ, ਨਾ ਇਹਦੇ ਪਿੱਛੇ ਕਿਸੇ ਨੇ ਆਉਣਾ।
ਉਤੋਂ ਕਹਿੰਦੇ ਵੀ ਬਹੁਤ ਪੈਸਾ ਸਾਡੇ ਕੋਲ।
ਇਹਨੂੰ ਮਾਰ ਵੀ ਦਵਾਂਗੇ ਅਸੀਂ ਤੇ ਤਾਂ ਵੀ ਇਹਦੇ ਪਿੱਛੇ ਨਹੀਂ ਕੋਈ ਆ ਸਕਦਾ ਤੇ ਕੋਈ ਕੁਛ ਨਹੀਂ ਕਰ ਸਕਦਾ। ਇਹਦੇ ਜੇਠ ਇਹ ਗੱਲ ਕਹਿੰਦਾ ਵਾ ਕਿ ਮੇਰੀ ਘਰ ਦੀ ਨੇ ਇਸ ਤਰ੍ਹਾਂ ਹੀ ਇਹਨੂੰ ਕੁੱਟਣਾ ਵਾ ਤੇ ਮੇਰੇ ਕੋਲ ਪੈਸਾ ਬਹੁਤ ਆ, ਮੈਂ ਪੈਸੇ ਦੇ ਨਾਲ ਹੀ ਜਿੱਤ ਲੈਣਾ ਵਾ। ਇਹਨਾਂ ਕੋਲੇ ਕੀ ਆ? ਇਹਨਾਂ ਦੇ ਘਰ ਤੇ ਭਾਂਡੇ ਖੜਕਦੇ ਆ। ਇੱਦਾਂ ਸਾਨੂੰ ਕਹਿੰਦਾ ਵਾ, ਇਸ ਤਰ੍ਹਾਂ ਦੀਆਂ ਧਮਕੀਆਂ ਲਾਉਂਦਾ ਜੇ ਇਹਦਾ ਜੇਠ।
ਭੈਣੇ, ਹੁਣ ਤੁਹਾਡੇ ਨਾਲ ਕੁੱਟਮਾਰ ਹੋਈ ਆ, ਥਾਣੇ ਤੁਸੀਂ ਆਏ ਸੀ, ਤੁਸੀਂ ਕਹਿੰਦੇ ਹੋ ਕਿ ਤੁਹਾਡੀ ਕਿਸੇ ਨੇ ਇੱਥੇ ਸੁਣੀ ਨਹੀਂ ਆ। ਅਗਰ ਥਾਣੇ ਦੇ ਵਿੱਚ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਕਿਤੇ ਉੱਪਰ ਜਾਓਗੇ?
ਹਾਂਜੀ ਸਰ, ਜੇ ਥਾਣੇ ਦੇ ਵਿੱਚ ਨਹੀਂ ਸੁਣਵਾਈ ਹੋਏਗੀ ਫਿਰ ਤਾਂ ਅਸੀਂ ਉੱਪਰ ਜਾਵਾਂਗੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਪਿੰਡ ਸੋਹੀਆਂ ਖੁਰਦ ਦੀ ਚੌਂਕੀ ਦੇ ਵਿੱਚ ਮੌਜੂਦ ਹਾਂ। ਗੱਲਬਾਤ ਤੁਸੀਂ ਸੁਣੀ ਆ, ਪਰਿਵਾਰ ਨੇ ਗੱਲਬਾਤ ਕੀਤੀ ਆ। ਦੂਸਰੀ ਧਿਰ ਦਾ ਪੱਖ ਵੀ ਜ਼ਰੂਰ ਜਾਣਨਾ ਚਾਹਾਂਗੇ ਔਰ ਇਸ ਤੋਂ ਬਾਅਦ ਪੁਲਿਸ ਦਾ ਪੱਖ ਵੀ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਇਹਨਾਂ ਨੇ ਦਰਖਾਸਤ ਜਿਹੜੀ ਆ ਸਵੇਰ ਤੋਂ ਕੀਤੀ ਹੋਈ ਆ। ਸ਼ਾਇਦ ਇੱਥੇ ਸਰਪੰਚ ਸਾਹਿਬ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਜ਼ਰੂਰ ਕਰਾਂਗੇ। ਆਉਂਦੀ ਆਵਾਜ਼। ਜਿਸ ਲੜਕੀ ਦੇ ਨਾਲ ਕੁੱਟਮਾਰ ਹੋਈ ਆ, ਪਰਿਵਾਰ ਦੇ ਮੈਂਬਰ ਨੇ, ਸਹੁਰਾ ਪਰਿਵਾਰ ਵੱਲੋਂ ਜੇਠ ਨੇ ਉਹਨਾਂ ਦੇ। ਭਾਈ ਸਾਹਿਬ, ਕੀ ਗੱਲ ਹੋਈ ਆ, ਕਿਉਂਕਿ ਕੁੜੀ ਦੇ ਵੱਲੋਂ ਤੁਹਾਡੇ ਪਰਿਵਾਰ ਤੇ ਕੁੱਟਮਾਰ ਦੇ ਇਲਜ਼ਾਮ ਲਾਏ ਗਏ ਆ?
ਬਾਕੀ ਸਰ, ਪਹਿਲੀ ਗੱਲ ਤਾਂ ਮੈਨੂੰ ਪਤਾ ਨਹੀਂ, ਮੈਂ ਆਪਣੀ ਦੁਕਾਨ ਤੋਂ ਆਉਣ ਡਿਆ ਸੀ, ਦੁਕਾਨ 'ਤੇ ਬੈਠਾ ਹਾਂ ਤੋ ਮੇਰੇ ਭਤੀਜੇ ਨੇ ਆਖਿਆ ਕਿ ਮੇਰਾ ਨਾਮ ਹੀ ਲੈਂਦਾ ਵਾ ਚਾਚੂ, ਮਤਲਬ ਚਾਚੀ ਆਪਸ ਵਿੱਚ ਦੋਵੇਂ ਲੜੀਆਂ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਦੇ ਕਾਰਨ ਸਰ, ਮਤਲਬ ਉਹਨੇ ਆਖਿਆ ਕਿ ਆਪਣੇ ਦੇਰ ਨਾਲ ਰਹਿੰਦਾ ਵਾ ਤੇ ਇਹ ਕਰਕੇ ਉਹ ਉਹਨੇ ਚਪੇੜਾਂ ਤੇ ਮਾਰਤੀਆਂ। ਬਸ ਇੰਨਾ ਮੈਨੂੰ ਪਤਾ, ਇਹ ਤੋਂ ਜ਼ਿਆਦਾ ਨਹੀਂ ਪਤਾ ਜੀ।
ਇਸ ਸਾਰੇ ਮਾਮਲੇ ਦੀ ਜਾਣਕਾਰੀ ਲਈ ਇਸ ਵੇਲੇ ਚੌਂਕੀ ਇੰਚਾਰਜ ਸਾਡੇ ਨਾਲ ਨੇ। ਭੁਪਿੰਦਰ ਸਿੰਘ ਜੀ, ਮਾਮਲਾ ਕੀ ਹੈ?
ਮਾਮਲਾ ਪੂਜਾ ਲੜਕੀ ਹੈ, ਇਹਦੇ ਅੱਠ ਕੁ ਮਹੀਨੇ ਹੋ ਗਏ ਪਹਿਲਾਂ ਵਿਆਹ ਹੋਇਆ ਸੀ, ਇਹ ਸੁਖਜਿੰਦਰ ਸਿੰਘ ਇਹਦੀ ਗੋਰਾ ਆ, ਤੇ ਲੜਾਈ ਝਗੜੇ ਦਾ ਇਹਨਾਂ ਦਾ ਪਹਿਲਾਂ ਵੀ ਦਰਖਾਸਤ ਚੱਲੀ ਸੀ ਇਹਦੀ, ਇਹ ਇਹ ਆਪਸ ਵਿੱਚ ਦੋਵੇਂ ਜੀ ਝਗੜਦੇ ਸੀ। ਮੁੜ ਕੇ ਇਹਨਾਂ ਦਾ ਕੱਲ੍ਹ ਬਹੁਤ ਵਾਰ ਬਹਿ ਕੇ ਇੱਥੇ ਰਾਜੀਨਾਮਾ ਕਰਾਇਆ ਚੌਂਕੀ ਤਿੰਨ ਤਿੰਨ ਚਾਰ ਪੱਚੀ ਨੂੰ ਸ਼ਾਮੀ ਕਰਾਇਆ, ਤੇ ਰਾਤੀ ਇਹ ਸੁੱਖ ਸੁਖਣਾ ਘਰ ਗਏ ਆਪਣੇ, ਤੇ ਦਿਨੇ ਇਹਦੀ ਜਠਾਣੀ ਜਿਹੜੀ ਸੁਖਨਦੀਪ ਕੌਰ ਕਾਲੂ ਦੀ ਘਰ ਦੀ ਆ, ਉਹਨੇ ਇਹਦੀ ਕੁੜੀ ਜਿਹੜੀ ਪੂਜਾ ਆ ਉਹਦੀ ਕੁੱਟਮਾਰ ਕੀਤੀ ਆ ਤੇ ਡਾਕਟਰ ਕੱਟਿਆ ਗਿਆ, ਜੋ ਰਿਜ਼ਲਟ ਆਊਗਾ ਪਰਚਾ ਦੇ ਦਾਂਗੇ।
ਪਰਿਵਾਰ ਕਹਿੰਦਾ ਕਿ ਅਸੀਂ ਬੜੀ ਦੇਰ ਤੋਂ ਵੇਟ ਕਰਦੇ ਪਏ ਆ, ਕੋਈ ਕਾਰਵਾਈ ਹੋਣ 'ਚ ਇੰਨਾ ਟਾਈਮ ਕਿਉਂ ਲੱਗਿਆ?
ਕਾਰਵਾਈ ਬਸ ਇਹਦਾ ਬਿਆਨ ਦਰਜ ਕਰਨੇ, ਜੋ ਐਮਐਲਆਰ ਕਟਾ ਕੇ ਹੁਣੇ ਕਟਵਾ ਕੇ ਐਮਐਲਆਰ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੰਦੇ ਆ।
ਕੀ ਜਿਨ੍ਹਾਂ ਦੇ ਇਲਜ਼ਾਮ ਲੱਗਦੇ ਪਏ ਕੁੱਟਮਾਰ ਦੇ, ਉਹਨਾਂ ਦੇ ਘਰ ਜਾ ਕੇ ਕੋਈ ਉਹਨਾਂ ਨੂੰ ਇੱਥੇ ਲਿਆਉਣ ਦੀ ਚੌਂਕੀ ਦੇ ਵਿੱਚ ਜਾਂ ਕੋਈ ਕੋਸ਼ਿਸ਼ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਵੇਰ ਦੇ ਗਏ ਆ। ਕੁੜੀ ਉਹ ਜਿਹੜੀ ਸੁਖਮਨਦੀਪ ਆ ਨਾ, ਉਹ ਸਵੇਰ ਦੀ ਘਰੋਂ ਗਏ ਆ, ਤੇ ਉਹਦਾ ਜਿਹੜਾ ਘਰ ਵਾਲਾ ਕਾਲੂ ਪਹਿਲਾਂ ਹੀ ਕੰਮ ਤੇ ਗਿਆ।
ਇਹ ਤੋਂ ਇਹ ਤੋਂ ਅਹ, ਤੁਹਾਨੂੰ ਵੀ ਸ਼ੱਕ ਹੁੰਦਾ ਕਿ ਵਾਕਈ ਕੁੱਟਮਾਰ ਕੀਤੀ ਗਈ ਹੋਊਗੀ?
ਉਹਦਾ ਜਿਹੜਾ ਦੂਜਾ ਪਰਿਵਾਰ ਕੁੜੀ ਨੇ ਕੀਤੀ ਕੁੱਟਮਾਰ ਤੇ ਘਰੋਂ ਗਏ ਵੀ ਨਹੀਂ, ਜੇ ਨਾ ਕੀਤੀ ਹੁੰਦੀ ਤੇ ਪੰਚਾਇਤ ਦੇ ਵਿੱਚ ਆਉਂਦੀ, ਜਿੱਦਾਂ ਪੰਚਾਇਤ ਆਈ ਸਾਰੀ ਇੱਥੇ ਮੋਹਤਬਾਰ ਬੈਠੇ, ਲਵੀ ਸਰਪੰਚ ਵੀ ਬੈਠਾ ਤੇ ਲਵਦੀਪ ਸਿੰਘ।
ਪਰਿਵਾਰ ਵਿਸ਼ਵਾਸ ਕਰ ਸਕਦਾ ਕਿ ਹੁਣ ਇਹਨਾਂ ਨੂੰ ਇਨਸਾਫ ਮਿਲੇਗਾ?
ਬਿਲਕੁਲ ਇਨਸਾਫ ਨਾ ਮਿਲੂ, ਕਿਉਂ ਨਾ ਮਿਲੂ ਇਨਸਾਫ ਇਹਨਾਂ ਨੂੰ? ਜੇ ਉਹਨੇ ਕਾਰਵਾਈ, ਜੇ ਉਹਨੇ ਕੁੱਟਮਾਰ ਕੀਤੀ ਕੁੜੀ ਦੇ, ਪਰਚਾ ਬਣਦਾ ਬੰਦਾ ਦੇਵਾਂਗੇ ਜ਼ਰੂਰ।
ਅਸੀਂ ਇਸ ਵੇਲੇ ਇੰਚਾਰਜ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏਗਾ ਉਹਨਾਂ ਦਾ ਕਹਿਣਾ ਵਾ। ਦੇਖਦੇ ਹਾਂ ਪਰਿਵਾਰ ਨੂੰ ਇਨਸਾਫ ਕਦ ਤੱਕ ਮਿਲਦਾ, ਕੁੱਟਮਾਰ ਵਾਲੇ ਕਦ ਜਿਹੜੇ ਨੇ ਪੁਲਿਸ ਦੇ ਸਾਹਮਣੇ ਆਉਂਦੇ ਨੇ।